ਨਵੀਂ ਆਉਣ ਵਾਲੀ ਪਤਾ ਨਹੀਂ ਕਿਹੋ ਜਿਹੀ ਹੋਵੇਗੀ, ਕਿਤੇ ਮੇਰੀ ਸਰਦਾਰੀ ਨਾ ਖੋਹ ਲਵੇ।
ਪਿੰਡ ਦੀਆਂ ਗਲੀਆਂ ਵਿੱਚ ਅਜੇ ਸੂਰਜ ਦੀ ਪਹਿਲੀ ਕਿਰਨ ਨੇ ਦਸਤਕ ਹੀ ਦਿੱਤੀ ਸੀ ਕਿ ਹਰਨਾਮ ਕੌਰ ਦੇ ਘਰ ਵਿੱਚ ਹਲਚਲ ਸ਼ੁਰੂ ਹੋ ਗਈ। ਅੱਜ ਉਹਨਾਂ ਦੇ ਛੋਟੇ ਪੁੱਤਰ ਅਮਨ ਦਾ ਵਿਆਹ ਸੀ। ਵੱਡੀ ਨੂੰਹ ਸੁਖਜੀਤ, ਜੋ ਪਿਛਲੇ ਪੰਜ ਸਾਲਾਂ ਤੋਂ ਇਸ ਘਰ ਦੀ ਚਾਬੀਆਂ ਦੀ ਮਾਲਕ ਬਣੀ ਹੋਈ ਸੀ, ਅੱਜ ਕੁਝ ਜ਼ਿਆਦਾ ਹੀ ਤੇਜ਼ ਤਰਾਰ ਨਜ਼ਰ ਆ ਰਹੀ ਸੀ। ਸੁਖਜੀਤ ਦੇ ਮਨ ਵਿੱਚ ਇੱਕੋ ਗੱਲ ਚੱਲ ਰਹੀ ਸੀ।
ਨਵੀਂ ਆਉਣ ਵਾਲੀ ਪਤਾ ਨਹੀਂ ਕਿਹੋ ਜਿਹੀ ਹੋਵੇਗੀ, ਕਿਤੇ ਮੇਰੀ ਸਰਦਾਰੀ ਨਾ ਖੋਹ ਲਵੇ।
ਜਦੋਂ ਡੋਲੀ ਘਰ ਪਹੁੰਚੀ ਤਾਂ ਸਭ ਦੀਆਂ ਨਜ਼ਰਾਂ ਨਵੀਂ ਵਹੁਟੀ ਕਿਰਨ ਤੇ ਟਿਕ ਗਈਆਂ। ਕਿਰਨ ਅਜੇ ਮਸਾਂ ਵੀਹਾਂ ਕੁ ਸਾਲਾਂ ਦੀ ਸੀ। ਭੋਲਾ ਚਿਹਰਾ, ਵੱਡੀਆਂ ਅੱਖਾਂ ਅਤੇ ਚਿਹਰੇ ਤੇ ਬੱਚਿਆਂ ਵਰਗੀ ਮਾਸੂਮੀਅਤ। ਉਸ ਨੂੰ ਦੇਖ ਕੇ ਪਿੰਡ ਦੀਆਂ ਬੁੜੀਆਂ ਕਹਿਣ ਲੱਗੀਆਂ, "ਨੀ ਹਰਨਾਮ ਕੌਰੇ, ਇਹ ਤਾਂ ਜੰਮਾ ਨਿਆਣੀ ਆ, ਇਹਨੇ ਘਰ ਕੀ ਸਾਂਭਣਾ?" ਵਿਆਹ ਦੇ ਅਗਲੇ ਦਿਨ ਜਦੋਂ ਕਿਰਨ ਰਸੋਈ ਵਿੱਚ ਪਹਿਲੀ ਵਾਰ ਗਈ ਤਾਂ ਸੁਖਜੀਤ ਨੇ ਪਹਿਲਾਂ ਹੀ ਮੋਰਚਾ ਸੰਭਾਲਿਆ ਹੋਇਆ ਸੀ।
ਨੀ ਕੁੜੇ ਕਿਰਨ, ਤੈਨੂੰ ਪਤਾ ਵੀ ਹੈ ਕਿ ਸਾਡੇ ਘਰ ਚਾਹ ਵਿੱਚ ਕਿੰਨੀ ਖੰਡ ਪੈਂਦੀ ਆ? ਕਿਤੇ ਸਾਰਾ ਦੁੱਧ ਹੀ ਨਾ ਸਾਰ ਦੇਵੀਂ।
ਕਿਰਨ ਨੇ ਨੀਵੀਂ ਪਾ ਕੇ ਬੜੇ ਪਿਆਰ ਨਾਲ ਜਵਾਬ ਦਿੱਤਾ।
ਭਾਬੀ ਜੀ, ਮੈਨੂੰ ਹੌਲੀ-ਹੌਲੀ ਸਭ ਸਿਖਾ ਦੇਣਾ, ਮੈਂ ਤਾਂ ਅਜੇ ਸਿੱਖ ਰਹੀ ਹਾਂ।
ਸੁਖਜੀਤ ਨੂੰ ਲੱਗਿਆ ਕਿ ਸ਼ਾਇਦ ਇਹ ਕੁੜੀ ਉਸ ਦੇ ਦਬਾਅ ਹੇਠ ਆ ਜਾਵੇਗੀ। ਉਸਨੇ ਦਿਨ ਭਰ ਕਿਰਨ ਨੂੰ ਕੰਮਾਂ ਵਿੱਚ ਉਲਝਾਈ ਰੱਖਿਆ। ਕਦੇ ਕੱਪੜੇ ਧੋਣੇ, ਕਦੇ ਸਫਾਈ ਕਰਨੀ, ਪਰ ਕਿਰਨ ਦੇ ਮੱਥੇ ਤੇ ਕਦੇ ਵੱਟ ਨਹੀਂ ਪਿਆ। ਉਹ ਹਰ ਕੰਮ ਕਰਦੀ ਅਤੇ ਨਾਲ-ਨਾਲ ਨਾਲ-ਨਾਲ ਗੁਣਗੁਣਾਉਂਦੀ ਰਹਿੰਦੀ। ਕੁਝ ਮਹੀਨੇ ਬੀਤ ਗਏ। ਸੁਖਜੀਤ ਦਾ ਸੁਭਾਅ ਦਿਨ ਬ ਦਿਨ ਸਖਤ ਹੁੰਦਾ ਗਿਆ। ਉਹ ਘਰ ਵਿੱਚ ਸੱਸ ਨੂੰ ਵੀ ਟਕੇ ਵਰਗਾ ਜਵਾਬ ਦੇ ਦਿੰਦੀ। ਇੱਕ ਦਿਨ ਹਰਨਾਮ ਕੌਰ ਦੀ ਤਬੀਅਤ ਖਰਾਬ ਹੋ ਗਈ। ਉਹ ਮੰਜੇ ਤੇ ਪਈ ਸੀ। ਸੁਖਜੀਤ ਨੇ ਗੁਆਂਢਣ ਨੂੰ ਕਹਿੰਦੇ ਸੁਣਿਆ ਗਿਆ,
ਮੈਂ ਕੋਈ ਨੌਕਰ ਨਹੀਂ ਆ ਜੋ ਸਾਰਾ ਦਿਨ ਬਿਮਾਰਾਂ ਦੀ ਸੇਵਾ ਕਰਦੀ ਰਹਾਂ। ਇਹ ਨਿਆਣੀ ਦਰਾਣੀ ਕਿਸ ਦਿਨ ਕੰਮ ਆਊ?
ਕਿਰਨ ਨੇ ਇਹ ਗੱਲ ਸੁਣ ਲਈ। ਉਹ ਚੁੱਪਚਾਪ ਕਮਰੇ ਵਿੱਚ ਗਈ, ਆਪਣੀ ਸੱਸ ਦੇ ਪੈਰ ਘੁੱਟਣ ਲੱਗੀ ਅਤੇ ਉਹਨਾਂ ਲਈ ਗਰਮ ਕਾੜ੍ਹਾ ਬਣਾ ਕੇ ਲਿਆਈ। ਸੱਸ ਨੇ ਭਿੱਜੀ ਹੋਈ ਆਵਾਜ਼ ਵਿੱਚ ਕਿਹਾ,
ਧੀਏ, ਤੂੰ ਤਾਂ ਅਜੇ ਬੱਚੀ ਏ, ਤੈਨੂੰ ਇਹਨਾਂ ਦੁੱਖਾਂ ਤਕਲੀਫਾਂ ਦਾ ਕੀ ਪਤਾ?
ਮਾਂ ਜੀ, ਉਮਰ ਨਾਲ ਸਿਆਣਪ ਨਹੀਂ ਆਉਂਦੀ, ਪਿਆਰ ਨਾਲ ਆਉਂਦੀ ਹੈ। ਤੁਸੀਂ ਬਸ ਜਲਦੀ ਠੀਕ ਹੋ ਜਾਓ।
ਇੱਕ ਦਿਨ ਘਰ ਵਿੱਚ ਬੜਾ ਕਲੇਸ਼ ਪੈ ਗਿਆ। ਸੁਖਜੀਤ ਨੇ ਜ਼ਿੱਦ ਫੜ ਲਈ ਕਿ ਉਹ ਅਲੱਗ ਹੋਣਾ ਚਾਹੁੰਦੀ ਹੈ। ਉਸਨੇ ਅਮਨ ਅਤੇ ਕਿਰਨ ਤੇ ਇਲਜ਼ਾਮ ਲਗਾਏ ਕਿ ਉਹ ਘਰ ਦੇ ਖਰਚੇ ਵਿੱਚ ਹਿੱਸਾ ਨਹੀਂ ਪਾਉਂਦੇ ਅਤੇ ਉਸ ਉੱਤੇ ਬੋਝ ਹਨ। ਅਮਨ ਗੁੱਸੇ ਵਿੱਚ ਬੋਲਿਆ,
ਭਾਬੀ, ਅਸੀਂ ਤਾਂ ਅਜੇ ਸੈਟਲ ਹੋ ਰਹੇ ਹਾਂ, ਤੁਸੀਂ ਇੰਨੀ ਜਲਦੀ ਵੰਡੀਆਂ ਪਾਉਣ ਲੱਗ ਪਏ।
ਸੁਖਜੀਤ ਨੇ ਚੀਖ ਕੇ ਕਿਹਾ,
ਮੈਨੂੰ ਨਹੀਂ ਪਤਾ, ਮੈਂ ਆਪਣਾ ਹਿੱਸਾ ਲੈ ਕੇ ਅਲੱਗ ਹੋਣਾ ਹੈ।
ਸਾਰਾ ਪਰਿਵਾਰ ਪਰੇਸ਼ਾਨ ਸੀ। ਹਰਨਾਮ ਕੌਰ ਦੀਆਂ ਅੱਖਾਂ ਵਿੱਚ ਹੰਝੂ ਸਨ।
ਉਦੋਂ ਹੀ ਨਿਆਣੀ ਕਹੀ ਜਾਣ ਵਾਲੀ ਕਿਰਨ ਅੱਗੇ ਆਈ। ਉਸਨੇ ਬੜੇ ਸੰਜਮ ਨਾਲ ਸੁਖਜੀਤ ਦਾ ਹੱਥ ਫੜਿਆ।
ਭਾਬੀ ਜੀ, ਜੇ ਤੁਹਾਨੂੰ ਲੱਗਦਾ ਹੈ ਕਿ ਮੇਰੇ ਕਰਕੇ ਇਸ ਘਰ ਵਿੱਚ ਬੋਝ ਵਧਿਆ ਹੈ, ਤਾਂ ਮੈਂ ਅੱਜ ਤੋਂ ਸਾਰਾ ਖਰਚਾ ਸੰਭਾਲਣ ਦੀ ਕੋਸ਼ਿਸ਼ ਕਰਾਂਗੀ। ਮੈਂ ਸ਼ਹਿਰ ਵਿੱਚ ਸਿਲਾਈ ਸੈਂਟਰ ਖੋਲ੍ਹਣ ਦਾ ਸੋਚਿਆ ਸੀ, ਪਰ ਹੁਣ ਮੈਂ ਪਿੰਡ ਦੀਆਂ ਕੁੜੀਆਂ ਨੂੰ ਇੱਥੇ ਹੀ ਸਿਖਾਵਾਂਗੀ। ਪਰ ਪਲੀਜ਼, ਪਰਿਵਾਰ ਨਾ ਤੋੜੋ।
ਸੁਖਜੀਤ ਨੂੰ ਲੱਗਿਆ ਕਿ ਕਿਰਨ ਸਿਰਫ ਗੱਲਾਂ ਕਰ ਰਹੀ ਹੈ, ਪਰ ਅਗਲੇ ਹੀ ਮਹੀਨੇ ਕਿਰਨ ਨੇ ਦਿਨ-ਰਾਤ ਇੱਕ ਕਰ ਦਿੱਤੀ। ਉਸਨੇ ਪਿੰਡ ਦੀਆਂ ਦਸ ਕੁੜੀਆਂ ਨੂੰ ਇਕੱਠਾ ਕੀਤਾ ਅਤੇ ਸਿਲਾਈ ਦਾ ਕੰਮ ਸ਼ੁਰੂ ਕਰ ਦਿੱਤਾ। ਉਸ ਦੀ ਮਿਹਨਤ ਰੰਗ ਲਿਆਈ ਅਤੇ ਘਰ ਵਿੱਚ ਬਰਕਤ ਹੋਣ ਲੱਗੀ। ਇੱਕ ਰਾਤ ਸੁਖਜੀਤ ਦੇ ਬੇਟੇ ਨੂੰ ਤੇਜ਼ ਬੁਖਾਰ ਹੋ ਗਿਆ। ਸੁਖਜੀਤ ਦਾ ਪਤੀ ਸ਼ਹਿਰ ਗਿਆ ਹੋਇਆ ਸੀ। ਉਹ ਕੱਲੀ ਘਬਰਾ ਗਈ। ਉਸਨੇ ਜਦੋਂ ਕਿਰਨ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ ਤਾਂ ਕਿਰਨ ਇੱਕ ਮਿੰਟ ਵਿੱਚ ਬਾਹਰ ਆ ਗਈ। ਕਿਰਨ ਨੇ ਤੁਰੰਤ ਠੰਡੀਆਂ ਪੱਟੀਆਂ ਕੀਤੀਆਂ ਅਤੇ ਅੱਧੀ ਰਾਤ ਨੂੰ ਅਮਨ ਨੂੰ ਨਾਲ ਲੈ ਕੇ ਡਾਕਟਰ ਕੋਲ ਗਈ। ਸਾਰੀ ਰਾਤ ਕਿਰਨ ਜਾਗਦੀ ਰਹੀ ਅਤੇ ਬੱਚੇ ਦੀ ਦੇਖਭਾਲ ਕਰਦੀ ਰਹੀ। ਸਵੇਰੇ ਜਦੋਂ ਬੱਚਾ ਠੀਕ ਹੋਇਆ ਤਾਂ ਸੁਖਜੀਤ ਦੀਆਂ ਅੱਖਾਂ ਸ਼ਰਮ ਨਾਲ ਨੀਵੀਆਂ ਸਨ। ਉਸਨੇ ਕਿਰਨ ਦਾ ਹੱਥ ਫੜਿਆ ਅਤੇ ਕਿਹਾ,
ਕਿਰਨ, ਮੈਂ ਤੈਨੂੰ ਨਿਆਣੀ ਸਮਝ ਕੇ ਹਮੇਸ਼ਾ ਦਬਾਇਆ, ਪਰ ਅਸਲ ਵਿੱਚ ਨਿਆਣੀ ਤਾਂ ਮੈਂ ਸੀ ਜੋ ਰਿਸ਼ਤਿਆਂ ਦੀ ਅਹਿਮੀਅਤ ਨਹੀਂ ਸਮਝ ਸਕੀ।
ਭਾਬੀ, ਵੱਡੇ ਤਾਂ ਗਲਤੀਆਂ ਕਰਦੇ ਹੀ ਰਹਿੰਦੇ ਨੇ, ਛੋਟਿਆਂ ਦਾ ਕੰਮ ਤਾਂ ਬਸ ਮਾਫ਼ ਕਰਨਾ ਹੁੰਦਾ।
ਉਸ ਦਿਨ ਤੋਂ ਬਾਅਦ ਉਸ ਘਰ ਦੀ ਫਿਜ਼ਾ ਹੀ ਬਦਲ ਗਈ। ਹੁਣ ਸੁਖਜੀਤ ਅਤੇ ਕਿਰਨ ਸਿਰਫ ਜੇਠਾਣੀ ਦਰਾਣੀ ਨਹੀਂ, ਸਗੋਂ ਦੋ ਭੈਣਾਂ ਵਾਂਗ ਰਹਿੰਦੀਆਂ ਸਨ। ਪਿੰਡ ਵਾਲੇ ਜੋ ਪਹਿਲਾਂ ਕਿਰਨ ਨੂੰ ਨਿਆਣੀ ਕਹਿੰਦੇ ਸਨ, ਹੁਣ ਉਸ ਨੂੰ ਘਰ ਦੀ ਲਕਸ਼ਮੀ ਕਹਿਣ ਲੱਗ ਪਏ। ਕਹਾਣੀ ਦਾ ਅੰਤ ਇਹੀ ਸਿਖਾਉਂਦਾ ਹੈ ਕਿ ਇਨਸਾਨ ਦੀ ਉਮਰ ਉਸ ਦੇ ਤਜਰਬੇ ਦਾ ਪੈਮਾਨਾ ਨਹੀਂ ਹੁੰਦੀ, ਸਗੋਂ ਉਸ ਦਾ ਸੁਭਾਅ ਅਤੇ ਦੂਜਿਆਂ ਪ੍ਰਤੀ ਪਿਆਰ ਹੀ ਉਸ ਨੂੰ ਵੱਡਾ ਬਣਾਉਂਦਾ ਹੈ।